ਤੁਸੀਂ ਆਪਣੇ ਪਰਿਵਾਰ ਨੂੰ ਡੀਪਲੀ ਲਵ ਵੀ ਕਰਦੇ ਹੋ, ਉਹਨਾਂ ਲਈ ਹਾਰਡ ਵਰਕ ਵੀ ਕਰਦੇ ਹੋ, ਸੈਕਰੀਫਾਈਸ ਵੀ ਕਰਦੇ ਹੋ, ਪਰ ਫਿਰ ਵੀ ਕਈ ਵਾਰੀ ਹੁੰਦਾ ਹੈ ਕਿ ਉਹ ਤੁਹਾਡੇ ਨਾਲ ਸੇਫ ਫੀਲ ਨਹੀਂ ਕਰਦੇ, ਕਿਉਂਕਿ ਸੇਫਟੀ ਸਿਰਫ ਪੈਸੇ ਨਾਲ, ਗਿਫਟ ਨਾਲ ਜਾਂ ਸਿਰਫ ਆਈ ਲਵ you ਕਹਿਣ ਦੇ ਨਾਲ ਨਹੀਂ ਬਣਦੀ। ਸੇਫਟੀ ਉਹ ਹੈ ਜੋ ਅਸੀਂ ਸਮਾਲ ਸਮਾਲ ਐਵਰੀਡੇ ਮੂਮੈਂਟਸ ਵਿੱਚ ਆਪਣੀ ਫੈਮਿਲੀ ਨੂੰ ਦਿੰਦੇ ਹਾਂ, ਜੋ ਸਾਡੀ ਟੋਨ ਹੁੰਦੀ ਹੈ ਉਹਨਾਂ ਨੂੰ ਰਿਸਪੌਂਡ ਕਰਨ ਦੀ, ਜਿਸ ਅੰਦਾਜ਼ 'ਚ ਅਸੀਂ ਉਹਨਾਂ ਨੂੰ ਵਾਪਸ ਬੋਲਦੇ ਹਾਂ ਜਾਂ ਸਾਡਾ ਗੱਲ ਕਰਨ ਦਾ ਤਰੀਕਾ ਹੈ। ਐਂਡ ਐਵਰੀ ਫੈਮਿਲੀ ਮੈਂਬਰਸ, ਚਾਹੇ ਉਹ ਪੇਰੈਂਟਸ ਹੈ, ਪਾਰਟਨਰਸ ਹੈ, ਬੱਚੇ ਹੈ ਜਾਂ ਸਿਬਲਿੰਗ ਹੈ, ਇੱਕ ਗੱਲ ਦੀ ਹਮੇਸ਼ਾ ਉਹ ਚਾਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਸੇਫ ਫੀਲ ਕਰੀਏ, ਫੈਮਿਲੀ ਦੇ ਵਿੱਚ ਲਵਡ ਫੀਲ ਕਰੀਏ ਤੇ ਸਾਡੀ ਫੈਮਿਲੀ ਸਾਨੂੰ ਅੰਡਰਸਟੈਂਡ ਕਰੇ। So welcome to Heal and Align Thrive with Priti Kang. ਮੈਂ ਹਾਂ ਤੁਹਾਡੀ ਹੋਸਟ ਪ੍ਰੀਤੀ ਕੰਗ, ਫਾਰਮਰ ਟੈਕ ਲੀਡਰ ਸੀ, ਹੁਣ now I life transformation coach, coaching ਦਾ ਕੰਮ ਕਰਦੀ ਹਾਂ। ਐਂਡ ਇਸ ਪੋਡਕਾਸਟ ਚੈਨਲ ਵਿੱਚ ਅਸੀਂ ਗੱਲ ਕਰਾਂਗੇ ਕਿ ਬੈਲੈਂਸ ਤੇ ਫੁੱਲਫਿਲਮੈਂਟ the across the four pillars of life: health, relationship, career and money. And ਅੱਜ ਦਾ ਟੌਪਿਕ ਹੈ ਸਭ ਤੋਂ ਇੰਪੋਰਟੈਂਟ, ਪਰਿਵਾਰ ਵਿੱਚ ਸੇਫ ਸਪੇਸ ਕ੍ਰੀਏਟ ਕਰਨਾ, ਕਿਉਂਕਿ ਜਿਸ ਘਰ ਦੇ ਵਿੱਚ ਸੇਫਟੀ ਮਿਸਿੰਗ ਹੋਵੇ, ਪਿਆਰ ਵੀ ਉੱਥੇ ਹੈਵੀ ਲੱਗਦਾ, ਤੇ ਫਿਰ ਜਿੱਥੇ ਸੇਫਟੀ ਹੋਵੇ, ਉਹ ਬੌਂਡਸ ਹੋਰ ਸਟਰੋਂਗ ਹੋ ਜਾਂਦਾ ਹੈ। ਤੇ ਅੱਜ ਅਸੀਂ ਐਕਸਪਲੋਰ ਕਰਾਂਗੇ ਕਿਉਂਕਿ Emotional safety family bonds ਦੀ ਫਾਊਂਡੇਸ਼ਨ ਹੁੰਦੀ ਹੈ ਤੇ ਟਰਸਟ ਕਿਸ ਤਰ੍ਹਾਂ ਸਮਾਲ ਸਮਾਲ ਡੇਲੀ ਐਕਸ਼ਨ ਦੇ ਵਿੱਚ ਸਾਡੇ ਬਿਲਡ ਹੁੰਦਾ ਹੈ। ਤੇ ਆਪਾਂ ਆਲਸੋ ਲਰਨ ਕਰਾਂਗੇ ਕਿ 3 ਸਿੰਪਲ ਪ੍ਰੈਕਟਿਸ ਤੇ ਜੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਸ਼ੁਰੂ ਕਰ ਸਕਦੇ ਹੋ, ਜੋ ਕਿ ਤੁਹਾਡੇ ਪਰਿਵਾਰ ਨੂੰ ਸੇਫ, ਲਵ ਤੇ ਵੈਲਿਊਡ ਫੀਲ ਕਰਾਵੇ। So let me tell you a little bit about my story. When I lost my mom, I was very young. ਮੈਨੂੰ ਸਮਝ ਵੀ ਨਹੀਂ ਸੀ ਉਹ ਉਹਦਾ ਕੀ ਹੋ ਰਿਹਾ ਹੈ, ਪਰ ਮੈਂ ਫੀਲ ਕਰਦੀ ਸੀ ਕਿ ਕੁਝ ਤਾਂ ਮਿਸਿੰਗ ਹੈ। ਪੇਰੈਂਟਸ, ਉਸ ਟਾਈਮ ਤੇ ਇੰਨੀ ਸਮਝ ਤਾਂ ਸੀ ਕਿ ਮਮ ਚਲੇ ਗਏ, ਬਟ ਉਸ ਐਮਪਟੀਨੈਸ ਵਿੱਚ ਮੇਰੇ ਡੈਡ ਜੋ ਸੀ, ਉਹ ਮੇਰੇ ਐਂਕਰ ਬਣ ਗਏ। ਸਾਡਾ ਜੋ ਮੇਰਾ ਤੇ ਮੇਰੇ ਡੈਡ ਦਾ ਬੌਂਡ ਸੀ, ਉਹ ਸਿਰਫ ਉਹਨਾਂ ਦੀ ਪ੍ਰੈਜ਼ੈਂਸ ਕਰਕੇ ਸਟਰੋਂਗ ਨਹੀਂ ਸੀ, ਪਰ ਉਹ ਜੋ ਸੇਫਟੀ ਮੈਨੂੰ ਫੀਲ ਕਰਵਾਉਂਦੇ ਸੀ, ਜਾਂ ਮੈਂ ਸੇਫ ਉਹਨਾਂ ਨਾਲ ਫੀਲ ਕਰਦੀ ਸੀ, ਜਾਂ ਮੈਂ ਕਈ ਵਾਰ ਉਹਨਾਂ ਦੇ ਸਾਹਮਣੇ ਰੋ ਵੀ ਲੈਂਦੀ ਸੀ, ਫੀਅਰ ਵੀ ਸ਼ੇਅਰ ਕਰ ਸਕਦੀ ਸੀ, ਮੈਂ ਚੁੱਪਚਾਪ ਉਹਨਾਂ ਦੇ ਨਾਲ ਬੈਠ ਵੀ ਸਕਦੀ ਸੀ ਤੇ ਉਹ ਕਦੀ ਵੀ ਮੈਨੂੰ ਜੱਜ ਨਹੀਂ ਸੀ ਕਰਦੇ। ਉਸ ਸੇਫਟੀ ਨੇ ਮੈਨੂੰ ਸਟਰੈਂਥ ਬਣ ਗਈ ਮੇਰੀ ਤੇ ਮੇਰੀ will power ਨੂੰ ਬਹੁਤ ਸਟਰੋਂਗ ਕੀਤਾ, ਜੋ ਮੇਰੀ ਪੂਰੀ ਲਾਈਫ ਵਿੱਚ ਹੈਲਪ ਹੋਈ। ਪਰ ਮੈਨੂੰ ਯਾਦ ਹੈ ਕਿ ਕਈ ਵਾਰੀ ਜਦੋਂ ਕਿਤੇ ਮੰਮੀ ਨੂੰ ਮਿਸ ਵੀ ਕਰਦੇ ਸੀਗੇ, ਪਰ ਫਿਰ ਵੀ ਉਹ ਬੌਂਡ ਜੋ ਚਾਹੇ ਉਹ ਚਲੇ ਗਏ, ਪਰ ਉਹਨਾਂ ਨਾਲ ਸੇਫ ਫੀਲ ਕਰਨ ਦੀ ਜੋ ਵੀ ਬੌਂਡ ਹੁੰਦੀ ਹੈ, ਉਹ ਇੱਕ ਫੈਮਿਲੀ ਨੂੰ ਤੁਹਾਨੂੰ ਸਟਰੋਂਗ ਜ਼ਰੂਰ ਕਰਦੀ ਹੈ। ਤੇ ਜਦੋਂ ਅਸੀਂ ਸੇਫ ਫੀਲ ਕਰਦੇ ਹਾਂ ਆਪਣੀ ਫੈਮਿਲੀ ਦੇ ਵਿੱਚ, ਆਪਣੇ ਅਸੀਂ ਜਜ਼ਬਾਤ, ਜੋ ਸਾਡੇ ਇਮੋਸ਼ਨ, ਅਸੀਂ ਓਪਨਲੀ ਸ਼ੇਅਰ ਕਰਦੇ ਹਾਂ। ਪਰ ਜਦੋਂ ਸਾਡੇ ਲਾਈਫ ਵਿੱਚ ਸੇਫਟੀ ਮਿਸਿੰਗ ਹੁੰਦੀ ਹੈ ਫੈਮਿਲੀ ਦੇ ਵਿੱਚ, ਤੇ ਅਸੀਂ ਬੰਦ ਹੋਣੇ ਇੱਕ ਦੂਜੇ ਨਾਲ ਸ਼ੁਰੂ ਹੋ ਜਾਂਦੇ ਹਾਂ। ਈਵਨ ਜੋ ਸਾਡੇ ਨਾਲ ਪਿਆਰ ਕਰਦੇ ਫੈਮਿਲੀ ਨਾਲ, ਉਹਨਾਂ ਨਾਲ ਵੀ ਅਸੀਂ ਸ਼ੇਅਰ ਨਹੀਂ ਕਰਦੇ। ਇਹੀ ਵਜ੍ਹਾ ਹੈ ਕਿ ਫੈਮਿਲੀਜ਼ ਸਟਰਗਲ ਕਰਦੀਆਂ ਆਪਸ ਦੇ ਵਿੱਚ।
ਉਹਦੇ ਵਿੱਚ ਪਿਆਰ ਨਹੀਂ ਫੈਮਿਲੀ 'ਚ ਮਿਸਿੰਗ ਹੁੰਦਾ, ਉਹਦੇ ਵਿੱਚ ਸੇਫਟੀ ਮਿਸਿੰਗ ਹੁੰਦੀ ਹੈ। ਤੇ why emotional safety is the foundation? ਪਰਿਵਾਰ ਸਿਰਫ ਸਾਡੇ ਲਵ ਦੇ ਨਾਲ ਨਹੀਂ ਚੱਲਦਾ, ਉਹ ਸੇਫਟੀ ਦੇ ਨਾਲ ਥਰਾਈਵ ਕਰਦਾ ਹੈ, ਕਿਉਂਕਿ ਵਿਦਆਊਟ ਸੇਫਟੀ ਫੈਮਿਲੀ ਮੈਂਬਰਸ ਆਪਣੇ ਅਸਲੀ ਜਜ਼ਬਾਤ ਹਾਈਡ ਕਰਦੇ, ਆਪਣੇ ਇਮੋਸ਼ਨ ਹਾਈਡ ਕਰਦੇ ਆ, ਕਨਵਰਸੇਸ਼ਨ ਨੂੰ ਅਵੋਇਡ ਕਰਨਾ ਸ਼ੁਰੂ ਕਰਦੇ ਹਨ ਤੇ ਉਹਨਾਂ ਦੇ ਵਿੱਚ ਇੱਕ ਸਾਇਲੈਂਟ ਰਿਜ਼ੈਂਟਮੈਂਟ ਬਿਲਡ ਕਰਨਾ ਸ਼ੁਰੂ ਹੋ ਜਾਂਦੀ ਹੈ। ਪਰ ਜਦੋਂ ਉਹ ਸੇਫ ਫੀਲ ਕਰਦੇ ਆ, ਓਨੈਸਟਲੀ ਆਪਣੇ ਇਮੋਸ਼ਨ ਨੂੰ ਸ਼ੇਅਰ ਕਰਦੇ ਆ, ਉਹਨਾਂ ਦਾ ਟਰਸਟ ਡੀਪਨ ਹੁੰਦਾ ਹੈ ਤੇ ਬੌਂਡਸ ਹੋਰ ਸਟਰੋਂਗ ਹੋ ਜਾਂਦੇ ਆ। ਤੇ ਟਰਸਟ ਬੈਂਕ ਅਕਾਊਂਟ ਉੱਥੇ ਫਿਰ ਆਉਂਦਾ ਕਿ ਜਦੋਂ ਤੁਸੀਂ ਵੱਡੇ ਵੱਡੇ ਪ੍ਰੋਮਿਸ ਨਹੀਂ ਕਰਦੇ, ਤੁਸੀਂ small small daily consistent action ਦੇ ਨਾਲ ਉਸ ਟਰਸਟ ਨੂੰ ਬਿਲਡ ਕਰਦੇ ਆ। ਤੇ ਜਦੋਂ ਤੁਸੀਂ ਪੇਸ਼ੈਂਸ ਨਾਲ ਉਹਨਾਂ ਨੂੰ ਸੁਣਦੇ ਆ, ਉਹ ਆਪਣੇ ਉਹ ਵਰਡ ਰੱਖ ਸਕਦੇ ਤੁਹਾਡੇ ਨਾਲ, ਤੇ ਤੁਸੀਂ ਉਹ ਰੈਗੂਲਰਲੀ ਡਿਪੋਜ਼ਿਟ ਕਰ ਰਹੇ ਆ ਆਪਣੇ ਟਰਸਟ ਬੈਂਕ ਦੇ ਵਿੱਚ। ਤੇ ਜਦੋਂ ਤੁਸੀਂ ਉਹਦੀ ਫੀਲਿੰਗ ਨੂੰ ਇਗਨੋਰ ਕਰਦੇ ਆ, ਤੁਸੀਂ ਉਹਨਾਂ ਨੂੰ ਹਾਰਸ਼ ਤਰੀਕੇ ਨਾਲ ਫੀਲ ਕਰਦੇ ਆ, ਤਾਂ ਤੁਸੀਂ ਉਸ ਡਿਪੋਜ਼ਿਟ ਤੋਂ ਵਿਡਰਾਲ ਕਰਦੇ ਆ। ਟਾਈਮ ਦੇ ਨਾਲ ਇਹੀ ਬੈਲੈਂਸ ਜੋ ਟਰਸਟ ਬੈਂਕ ਦਾ, ਉਹੀ ਡਿਸਾਈਡ ਕਰਦਾ ਕਿ ਤੁਹਾਡਾ ਰਿਸ਼ਤਾ ਪਿਆਰ ਵਾਲਾ ਹੈ ਜਾਂ ਡਿਸਟੈਂਸ ਹੋ ਰਿਹਾ ਹੈ। ਤੇ ਦਿਸ 3 ਡੇਲੀ ਹੈਬਿਟਸ ਜੋ ਹੈਗੀਆਂ, ਉਹ ਤੁਹਾਡੀ ਸੇਫਟੀ ਨੂੰ ਇਸ ਨੂੰ ਬਹੁਤ ਅੱਛੇ ਨਾਲ ਕੰਮ ਕਰਦੀਆਂ। Listen more, speak less. Family member ਨੂੰ ਹਰ ਵਾਰ ਤੁਹਾਡਾ ਸੋਲਿਊਸ਼ਨ ਦੀ ਜ਼ਰੂਰਤ ਨਹੀਂ ਹੈ, ਉਹਨੂੰ ਤੁਹਾਡੀ ਪ੍ਰੈਜ਼ੈਂਸ ਦੀ ਜ਼ਰੂਰਤ ਹੈ। Second number, validate feeling. Simple words ਜਿਹੜੇ ਹੁੰਦੇ ਆ, ਉਹ ਤੁਹਾਡੇ ਸ਼ਾਇਦ ਉਹਨਾਂ ਨੂੰ ਸਮਝਾ ਸਕਦੇ ਤੁਸੀਂ। ਤੁਸੀਂ ਸਿਰਫ ਉਹਨਾਂ ਨੂੰ ਇਹ ਕਹਿਣਾ ਕਿ ਮੈਂ ਤੁਹਾਨੂੰ ਸੁਣ ਰਿਹਾ। ਕਈ ਵਾਰੀ ਅੰਡਰਸਟੈਂਡ ਵੀ ਨਹੀਂ ਕਰਦੇ, ਸੁਣ ਰਿਹਾ। ਫਿਰ ਆਪਣੀ ਤੁਹਾਡੀ ਥਰਡ ਨੰਬਰ ਤੇ ਆਂਦੀ ਜੈਂਟਲ ਲੈਂਗੁਏਜ। ਤੁਸੀਂ ਉਹਨਾਂ ਨਾਲ ਕਿਸ ਤਰ੍ਹਾਂ ਦੇ ਪਿਆਰ ਨਾਲ ਉਹਨਾਂ ਨਾਲ ਗੱਲ ਕਰੋ ਡੇ ਬਾਈ ਡੇ ਦੇ ਵਿੱਚ। ਤੇ ਇੱਕ ਛੋਟੀ ਛੋਟੀ ਚੀਜ਼ਾਂ ਨੂੰ ਸਾਨੂੰ ਤੁਸੀਂ ਰਿਫਲੈਕਟ ਕਰਨਾ ਸ਼ੁਰੂ ਕਰੋ ਆਪਣੇ ਵਿੱਚ। ਫਿਊ ਮਿੰਟ ਵਾਸਤੇ ਆਪਾਂ ਇੱਕ ਚੀਜ਼ ਨੂੰ ਰਿਫਲੈਕਟ ਕਰਦੇ ਹਾਂ ਕਿ ਆਪਾਂ ਇੱਕ ਕਿਸੇ ਵੀ ਫੈਮਿਲੀ ਮੈਂਬਰ ਨੂੰ ਰਿਮੈਂਬਰ ਕਰਦੇ ਹਾਂ, ਜੋ ਫੈਮਿਲੀ ਮੈਂਬਰ ਨਾਲ ਸਾਡੀ ਕੋਈ ਪ੍ਰੋਬਲਮ ਹੈ ਜਾਂ ਫੈਮਿਲੀ ਮੈਂਬਰ ਜੋ ਸਾਡੇ ਨਾਲ ਰਹਿੰਦਾ ਹੈ। ਤੁਸੀਂ ਅੱਖਾਂ ਕਲੋਜ਼ ਕਰਕੇ ਉਹਨੂੰ ਸਿਰਫ ਇਹੀ ਕਹੋ ਕਿ you are safe with me, I can see your pain, I can see your love, and with me you are safe, loved and enough. ਇਹ ਫੀਲਿੰਗ ਨੂੰ ਆਪਣੇ ਦਿਲ ਵਿੱਚ ਰੱਖ ਲਓ ਤੇ ਜੋ ਐਨਰਜੀ ਤੁਸੀਂ ਫੀਲ ਕਰਕੇ ਤੁਸੀਂ ਆਪਣੀ ਫੈਮਿਲੀ ਨੂੰ ਦਿਓਗੇ, ਤੇ ਉਹਦੇ ਨਾਲ ਤੁਸੀਂ ਆਪਣੀ ਫੈਮਿਲੀ ਨਾਲ ਬਹੁਤ ਸਟਰੋਂਗ ਬੌਂਡ ਕ੍ਰੀਏਟ ਕਰ ਸਕਦੇ ਹੋ। So safety is very very important ਹੈ ਸਾਡੀ ਲਾਈਫ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਇੱਕ ਡੇਲੀ ਦਾ ਚੈਲੰਜ ਦਿੰਨੀ ਹੈ ਕਿ ਅਗਲੇ ਜੋ ਵੀ ਤੁਹਾਡਾ ਇੱਕ ਹਫਤੇ ਦੇ ਵਿੱਚ ਹੈ, ਇੱਕ ਫੈਮਿਲੀ ਮੈਂਬਰ ਨੂੰ ਚੂਜ਼ ਕਰੋ, ਚਾਹੇ ਤੁਹਾਡਾ ਪਾਰਟਨਰ ਹੈ, ਬੱਚਾ ਹੈ, ਸਿਬਲਿੰਗ ਹੈ। ਜਦੋਂ ਵੀ ਤੁਸੀਂ ਉਹਦੇ ਨਾਲ ਗੱਲ ਕਰੋਗੇ, ਵਿਦਆਊਟ ਇੰਟਰਰਪਟ ਕਰੇ, ਵਿਦਆਊਟ ਉਹਨੂੰ ਐਡਵਾਈਸ ਦਿੱਤੇ, ਬਸ ਉਸ ਨੂੰ ਲਿਸਨ ਕਰੋ ਤੇ ਉਹਨੂੰ ਰਿਫਲੈਕਟ ਕਰੋ, ਉਹਨੂੰ ਫੀਲ ਕਰਾਓ ਕਿ ਮੈਂ ਤੈਨੂੰ ਸੁਣਦਾ ਪਿਆ ਤੇ you matter to me. ਇਹ ਛੋਟੀ ਜਿਹੀ ਇੱਕ ਪ੍ਰੈਕਟਿਸ ਹੈ ਕਿ ਤੁਹਾਡੇ ਜਿਹੜੇ ਰਿਸ਼ਤੇ ਵਿੱਚ ਬੜੇ ਚੇਂਜ ਲੈ ਕੇ ਆ ਸਕਦੀ ਹੈ, ਕਿਉਂਕਿ ਫੈਮਲੀਜ਼ ਪਰਫੈਕਸ਼ਨ ਨਾਲ ਨਹੀਂ ਹੁੰਦੀ, ਸੇਫਟੀ ਦੇ ਨਾਲ ਹੁੰਦੀ ਹੈ। ਜੇ ਇਹ ਤੁਹਾਨੂੰ ਐਪੀਸੋਡ ਤੁਹਾਡੇ ਦਿਲ ਨੂੰ ਟੱਚ ਕੀਤਾ ਹੈ, ਤੁਸੀਂ Heal Align and Thrive channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਅਸੀਂ ਜੋ ਅਗਲਾ ਐਪੀਸੋਡ ਵੀ ਰਿਲੇਸ਼ਨਸ਼ਿਪ ਬਾਰੇ ਅਗਲੀ ਸੀਰੀਜ਼ ਹੈ, ਉਹਦਾ ਕੋਈ ਵੀ ਐਪੀਸੋਡ ਮਿਸ ਨਾ ਕਰੇ, ਕਿਉਂਕਿ ਇੱਕ ਸੇਫ ਕਨਵਰਸੇਸ਼ਨ ਪੂਰੇ ਰਿਲੇਸ਼ਨਸ਼ਿਪ ਨੂੰ ਚੇਂਜ ਕਰ ਸਕਦੀ ਹੈ। ਤੇ ਆਪਾਂ ਫਿਰ ਦੁਬਾਰਾ ਮਿਲਾਂਗੇ ਇਸ ਚੈਨਲ ਦੇ ਉੱਤੇ ਦੁਬਾਰਾ ਨੈਕਸਟ ਵੀਕ, ਤੇ ਰਿਲੇਸ਼ਨਸ਼ਿਪ ਦੀ ਸੀਰੀਜ਼ ਦੇ ਵਿੱਚ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਆਵਾਂਗੇ। ਸੋ thank you, ਸਤਿ ਸ਼੍ਰੀ ਅਕਾਲ, ਨਮਸਤੇ, ਤੇ ਆਪਾਂ ਫਿਰ ਮਿਲਾਂਗੇ।